ਮਾਨਯੋਗ ਸੀਪੀ ਸਾਹਿਬ ਦੀ ਰਹਿਨਮਾਈ ਹੇਠ ਸਾਡੀ ਨਾਰਥ ਸਬਡਿਵੀਜ਼ਨ ਦੀ ਪੁਲਿਸ ਨੇ ਇੱਕ ਵੱਡੀ ਅਚੀਵਮੈਂਟ ਕੀਤੀ ਹੈ ਜਿਸ ਦੇ ਵਿੱਚ ਜਿਹੜੀ ਸਬਜ਼ੀ ਮੰਡੀ ਮਕਸੂਦਾ ਕੋਲ ਹੀ ਚੱਲੀ ਸੀ ਜਿਸ ਦੇ ਬਾਰੇ ਪਹਿਲੇ ਕਹਿਆ ਜਾਂਦਾ ਸੀ ਕਿ ਸ਼ਰ ਲੁਕ ਕੋ ਦੀ ਆਵਾਜ਼ ਆਤਾ ਉਹਨੂੰ ਫੇਸ ਕਰਕੇ ਦੋਨੋਂ ਦੋਸ਼ੀ ਗ੍ਰਿਫਤਾਰ ਕੀਤੇ ਅਤੇ ਉਹਨਾਂ ਕੋਲੋਂ ਦੋਨਾਂ ਕੋਲੋਂ 32 ਬੋਰ ਦੇ ਪਿਸਤਲ ਇਲੈਗਲ ਬਰਾਮਦ ਕੀਤੇ ਹਨ ਨਾਲ ਦੋ ਕਾਰਤੂਸ ਬਰਾਮਦ ਕੀਤੇ ਲਾਈਵ ਤੇ ਉਹ ਫੇਸ ਨੂੰ ਫੇਸ ਕੀਤਾ ਜਾਂਦਾ ਹੈ ਉਰੇ ਲੁੱਟ ਕੋ ਦੀ ਵਾਰਤਤ ਕਰਨਾ ਹੈ ਸੀ ਉਥੇ ਕੁਝ ਨਹੀਂ ਜੀ ਇਹ ਉਹਨਾਂ ਦਾ ਅਰਥ ਹੈ ਰੈਡੀ ਦੇ ਉੱਤੇ ਕੁਝ ਸਨੈਕਸ ਖਾਂਦੇ ਹੋਏ ਝਗੜਾ ਹੋਇਆ ਸੀ ਦੋ ਬੰਦਿਆਂ ਨਾਲ ਉਹਨੇ ਆਪਣੇ ਸਾਥੀ ਬੁਲਾ ਲਏ ਤੇ ਉਸ ਦੇ ਵਿੱਚ ਉਹਨਾਂ ਨੇ ਆ ਕੇ ਇੱਕ ਬੰਦਾ ਜਿਹੜਾ ਸੀਗਾ ਜਿਹਨਾਂ ਲੜਾਈ ਹੋ ਰਹੀ ਸੀ ਉਹਦੇ ਕੋਲ ਹੀ ਮਾਰ ਦਿੱਤਾ ਲੜਾਈ ਦਾ ਕਾਰਨ ਕੀ ਸੀ ਜਿਉਂਕਿ ਇੱਕ ਉਹਨੂੰ ਪਿੱਛੇ ਤੋਂ ਵੀ ਜੜ ਲੜਾਈ ਦਾ ਕਾਰਨ ਇਹ ਸੀਗਾ ਜੀ ਕਿ ਉਥੇ ਇੱਕ ਜਿਹੜੀ ਵੈਨ ਨਿਕਲੀ ਸੀ ਉਹਨਾਂ ਨੇ ਕਿਹਾ ਇਸ ਉਦਮ ਸਿੰਘ ਜਿਹੜਾ ਉੱਥੇ ਖਾ ਰਿਹਾ ਸੀ ਸਨੈਕਸ ਉਹਨੇ ਕਿਹਾ ਕਿ ਤੁਸੀਂ ਫ੍ਰੀਕਵੈਂਟ ਚੱਕਾ ਲਗਾ ਗਏ ਤੇ ਚੋਰੀਆਂ ਬਹੁਤ ਹੋਣ ਲੱਗੀਆਂ ਸੀ हां तो जेड़ा उठे दूसरा लड़का खड़ा है पुलिस पेन ताके चली गई या दूसरा लड़का चो लगया कि शायद मेरे ऊपर कमेंट कीता उन्होंने अपने ब्रदर ਨੂੰ ਬੁਲਾ ਲਏ ਜਿੱਤੇ ऑलरेडी ਇੱਕ ਚੋਰੀ ਦਾ ਪਰਚਾ ਦਰਜ ਹੈ और ਉਹ ਦੋ ਜਣੇ ਸੀਗੇ ਦੋਨਾਂ ਨੇ ਆ ਕੇ ਦੂਸਰੇ ਦੇ ਉੱਤੇ ऑलरेडी تین ਮਾਮਲੇ ਪੁਰਾਣੀ ਰஞ்சிਸ਼ ਤੇ ਨਹੀਂ ਇਹਨਾਂ ਦੀ ਕੋਈ ਪੁਰਾਣੀ ਰஞ்சிਸ਼ ਤਾਂ ਤਫतीश ਚਾਹੀਦੀ ਕਿਉਂਕਿ ਆਪਸ ਵਿੱਚ ਪੁਰਾਣੀ ਰஞ்சிਸ਼ ਹਾਲੇ ਤੱਕ ਤਾਂ ਕੋਈ ਸਾਬਿਤ ਨਹੀਂ ਲੁੱਟਕ ਹੋਣਾ ਕਰਦੇ ਹੈਗੇ ਜਿਹੜੇ ਕਿੰਨਾ ਨੇ ਗੋਲੀ ਚਲਾਈ ਨਹੀਂ ਲੜਾਈ ਝਗੜੇ ਦੇ ਮੁਕਦਮੇ ਹੈਗੇ ਆ ਜੀ ਇਹ ਗਨਸ਼ੌਟ ਨਾ ਹੋਇਆ ਇਹ ਮਰਡਰਲੀ ਹੋਇਆ ਜਾਂ ਮੈਸੀਜ ਚੱਲ ਗਈ ਗੋਲੀ ਨਹੀਂ ਗੋਲੀ ਮਾਰੀ ਗਈ ਹੈ ਚੱਲੀ ਨਹੀਂ ਮਰਡਰ ਦਾ ਤਾਂ ਗੋਲੀ ਮਾਰੀ ਉਹਦੇ ਖਾਚ ਲੱਗੇ ਉਹ ਤੇ ਸਰ ਕੋਈ ਸਕੀਮ ਕਰ ਲੱਗਿਆ ਉਹ ਫੋਟੋ Nghiਦਾ ਉਹ ਉਤਪਤੀ ਸ਼ਾਇਦ ਕਿ ਕੀ ਹੋ ਰਿਹਾ ਹੈ ਪੈਸੇ ਦੀ ਰਿਮਾਨ ਲਿਖ ਲੈਣਾ ਨਹੀਂ ਜਿ ਰਿਮਾਨ ਰੈਸਪਾਈਰ ਰਿਮਾਨ ਜਿਹਨੇ ਫਾਇਰ ਕੀਤਾ ਉਹ ਉਥੇ ਉਥੇ ਨਾਲ ਖਾਰੇ ਮਿਲੇਗੀ ਉਹ ਨੀਵੇਂ ਦਸਤਕੀ ਉਹ ਰੇਡੀਕਟ ਉਹ ਆਏ ਸੀਗੇ ਜੀ ਬੁਲਾਇਆ ਗਿਆ ਸੀ ਉਹਨਾਂ ਨੂੰ ਮਾਨਜੋਤ ਸਿੰਘ ਪੀ ਸਾਹਿਬ ਦੀ ਰਹਿਨਮਾਈ ਹੇਠ ਸਾਡੀ ਨਾਰਥ ਸਬਡਿਵੀਜ਼ਨ ਦੀ ਪੁਲਿਸ ਨੇ ਇੱਕ ਵੱਡੀ ਅਚੀਵਮੈਂਟ ਕੀਤੀ ਹੈ ਜਿਸ ਦੇ ਵਿੱਚ ਜਿਹੜੀ ਸਬਜੀ ਮੰਡੀ ਮਕਸੂਦਾ ਘੋਦੀ ਚੱਲੀ ਸੀ ਜਿਸ ਦੇ ਬਾਰੇ ਪਹਿਲੇ ਕਹਿ ਜਾਂਦੇ ਸੀ ਕਿ ਸ਼ਰ ਲੁੱਟ ਕੋਦੀ ਵਾਰਦਾਤ ਹੈ ਉਹਨੂੰ ਫੇਸ ਕਰਕੇ ਦੋਨੋਂ ਦੋਸ਼ੀ ਗ੍ਰਿਫਤਾਰ ਕੀਤੇ ਤੇ ਉਹਨਾਂ ਕੋਲੋਂ 32 ਬੋਰ ਦੇ ਪਿਸਤਲ ਇਲੈਗਲ ਬਰਾਮਦ ਕੀਤੇ ਨਾਲ ਦੋ ਕਾਰਤੂਸ ਬਰਾਮਦ ਕੀਤੇ ਲਾਈਵ ਤੇ ਉਹ ਕੇਸ ਨੂੰ ਫੇਸ ਕੀਤਾ ਜਾਂ ਉਰੇ ਲੁੱਟਖੋ ਦੀ ਵਾਰਦਤ ਕਰਨਾ ਹੈ ਸੀ ਉਥੇ ਕੁਝ ਨਹੀਂ ਜੀ ਇਹ ਉਹਨਾਂ ਦਾ ਇੱਥੇ ਰੇਡੀ ਦੇ ਉੱਤੇ ਕੁਝ ਸਨੈਕਸ ਖਾਂਦੇ ਹੋਏ ਝਕੜਾ ਹੋਇਆ ਸੀ ਦੋ ਬੰਦਿਆਂ ਨਾਲ ਉਹਨੇ ਆਪਣੇ ਸਾਥੀ ਬੁਲਾ ਲਏ ਤੇ ਉਸ ਦੇ ਵਿੱਚ ਉਹਨਾਂ ਨੇ ਆ ਕੇ ਇੱਕ ਬੰਦਾ ਜਿਹੜਾ ਸੀਗਾ ਜਿੱਦਾਂ ਲੜਾਈ ਹੋ ਰਹੀ ਸੀ ਉਹਦੇ ਬੁਰੀ ਮਾਰ ਲੜਾਈ ਦਾ ਕਾਰਨ ਕੀ ਸੀ ਸਰ ਕਿਉਂਕਿ ਇੱਕ ਉਹਨੂੰ ਪਿੱਛੇ ਤੋਂ ਜੱਗ ਲੜਾਈ ਦਾ ਕਾਰਨ ਇਹ ਸੀਗਾ ਜੀ ਕਿ ਉਥੇ ਇੱਕ ਜਿਹੜੀ ਵੈਨ ਨਿਕਲੀ ਸੀ ਉਹਨਾਂ ਨੇ ਕਿਹਾ ਇਸ ਉਦਮ ਸਿੰਘ ਜਿਹੜਾ ਉੱਥੇ ਖਾ ਰਿਹਾ ਸੀ ਸਨੈਕਸ ਉਹਨੇ ਕਿਹਾ ਕਿ ਤੁਸੀਂ ਫ੍ਰੀਕਵੈਂਟ ਚੱਕਾ ਲਗਾ ਕੇ ਇੱਥੇ ਚੋਰੀਆਂ ਬਹੁਤ ਹੋਣ ਲੱਗੀਆਂ ਹਾਂ ਤੋ ਜਿਹੜਾ ਉੱਤੇ ਦੂਸਰਾ ਲੜਕਾ ਖੜਾ ਸੀ ਕੁਲਜੀਤ ਕਹਿੰਦਾ ਆ ਕੇ ਚਲੀ ਗਈ ਤੇ ਦੂਸਰਾ ਲੜਕਾ ਜਿਹਨੂੰ ਲੱਗਿਆ ਕਿ ਸ਼ਾਇਦ ਇਹ ਮੇਰੇ ਉੱਤੇ ਕਮੈਂਟ ਕੀਤਾ ਉਹਨੇ ਆਪਣੇ ਬ੍ਰਦਰ ਨੂੰ ਬੁਲਾ ਲਿਆ ਜਿੱਤੇ ਆਲਰੇਡੀ ਇੱਕ ਚੋਰੀ ਦਾ ਪਰਚਾ ਦਰਜ ਹੈ ਔਰ ਉਹ ਦੋ ਜਣੇ ਸੀਗੇ ਦੋਨਾਂ ਨੇ ਆ ਕੇ ਦੂਸਰੇ ਦੇ ਉੱਤੇ ਆਲਰੇਡੀ ਤਿੰਨ ਮੁਕਦਮੇ ਸਰ ਪੁਰਾਣੀ ਰੰਜਿਸ਼ ਤੇ ਨਹੀਂ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਨੂੰ ਤਫਤੀਸ਼ ਚਾਹੀਦੀ ਹੈ ਕਿਉਂਕਿ ਆਪਸ ਵਿੱਚ ਪੁਰਾਣੀ ਰੰਜਿਸ਼ ਹਾਲੇ ਤੱਕ ਤਾਂ ਕੋਈ ਇਹ ਸਾਬਤ ਨਹੀਂ ਲੁੱਟ ਖੋਹਾਂ ਕਰਦੇ ਹੈਗੇ ਜਿਹੜੇ ਕਿੰਨਾ ਨੇ ਗੋਲੀ ਚਲਾਈ ਨਹੀਂ ਲੜਾਈ ਝਗੜੇ ਦੇ ਮੁਕਦਮੇ ਹੈਗੇ ਆ ਜੀ ਇਹ ਜਿਹੜਾ ਸ਼ੋਰ ਨਾ ਹੋਇਆ ਇਹ ਮਰਡਰਲੀ ਹੋਇਆ ਹੈ ਜਾਂ ਵੈਸੇ ਚੱਲ ਗਈ ਗੋਲੀ ਨਹੀਂ ਗੋਲੀ ਮਾਰੀ ਗਈ ਹੈ ਇਹ ਚੱਲੀ ਨਹੀਂ ਮਰਡਰ ਦਾ ਥਾ ਗੋਲੀ ਮਾਰੀ ਉਹਦੇ ਹੱਥ ਲੱਗੇ ਉਹ ਤੇ ਸਰ ਕੋਈ ਸੀਟੀ ਵੀ ਕਰਾ ਲੱਗਿਆ ਉਹ ਫੋਟੋ ਵੀ ਕਰਾ ਲਿਆ ਉਹ ਤਫਤੀਸ਼ ਹੈ ਕਿ ਕੀ ਬੜਾ ਹੋ ਗਿਆ ਕੋਈ ਸਰ ਮਾਨ ਲਿਖ ਲੈਣਾ ਨਹੀਂ ਜਿਹੜਾ ਮਾਨ ਰੈਸਟ ਫਾਇਰ ਰਿਮਾਨ ਜਿਹਨੇ ਫਾਇਰ ਕੀਤਾ ਉਹ ਉਥੇ ਉਥੇ ਨਾਲ ਖਾਰੇ ਲੱਗੇ ਕਿ ਉਹ ਜਿਵੇਂ ਦਸਰ ਹੈ ਕਿ ਉਹ ਉਹ ਰੇਡੀ ਜੁਮ ਉਹ ਆਏ ਸੀਗੇ ਜਿਹਨਾਂ ਬੁਲਾਇਆ ਗਿਆ ਸੀ ਉਹਨਾਂ ਨੂੰ